ਮੰਮੀਆਂ ਪਤਾ ਕੀ ਕਰਨ ਨੂੰ ਰੱਖੀਆਂ ਹੁੰਦੀਆਂ?
ਕੀ ਕਰਨ ਨੂੰ?
ਨਿਆਣਿਆਂ ਦੀ ਨੈਪੀਆਂ ਬਦਲਣ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਦਲਜੀਤ ਸਿੰਘ ਜੈਲਦਾਰ। ਯਾਰੋ, ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਜਿੱਥੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਸਾਡਾ ਫਰਜ਼ ਬਣਦਾ ਹੈ ਤੁਹਾਡੇ ਨਾਲ ਹਰ ਉਹ ਵੀਡੀਓ ਸਾਂਝੀ ਕੀਤੀ ਜਾਵੇ ਜਿਸ ਨੂੰ ਦੇਖ ਕੇ ਮਨ ਖੁਸ਼ ਹੁੰਦਾ ਹੈ, ਕਿਉਂਕਿ ਕਈ ਵਾਰ ਇਹਨਾਂ ਵੀਡੀਓ ਨੂੰ ਦੇਖ ਕੇ ਦੁਖੀ ਹੋਏ ਚਿਹਰਿਆਂ ਤੇ ਰੌਣਕ ਆ ਹੀ ਜਾਂਦੀ ਹੈ। ਸੋ ਸੋਸ਼ਲ ਮੀਡੀਆ ਤੇ ਇੱਕ ਕੁੜੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਜੋ ਆਪਣੀ ਮਾਂ ਨਾਲ ਬੈਠੀ ਹੋਈ ਹੈ। ਇਹ ਕੁੜੀ ਤੇ ਇਸ ਦੀ ਮਾਂ ਇੰਸਟਾ ਤੇ ਕਾਫੀ ਐਕਟਿਵ ਰਹਿੰਦੇ ਨੇ ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੇ ਨੇ। ਇਸ ਵੀਡੀਓ ਵਿੱਚ ਵੀ ਤੁਸੀਂ ਦੇਖੋਗੇ ਕਿ ਇਹ ਕੁੜੀ ਕਿੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਦੀ ਏ। ਯਾਰੋ, ਇਹ ਸਿਆਣੀਆਂ ਗੱਲਾਂ ਬੱਚੇ ਆਪਣੇ ਮਾਪਿਓ ਤੋਂ ਹੀ ਸਿੱਖਦੇ ਨੇ। ਜਿੱਦਾਂ ਸਿਆਣੇ ਆਪਸ ਵਿੱਚ ਗੱਲਾਂ ਕਰਦੇ ਨੇ, ਉਦਾਂ ਹੀ ਇਹ ਬੱਚੇ ਗੱਲਾਂ ਸਿੱਖਦੇ ਨੇ। ਸੋ ਇਹ ਵੀਡੀਓ ਦੇਖ ਕੇ ਤੁਹਾਨੂੰ ਹਾਸਾ ਜ਼ਰੂਰ ਆਵੇਗਾ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਮੰਮੀਆਂ ਪਤਾ ਕੀ ਕਰਨ ਨੂੰ ਰੱਖੀਆਂ ਹੁੰਦੀਆਂ?
ਕੀ ਕਰਨ ਨੂੰ?
ਨਿਆਣਿਆਂ ਦੀ ਨੈਪੀਆਂ ਬਦਲਣ ਨੂੰ। ਪਿਓ ਰੱਖੇ ਹੁੰਦੇ ਆ ਨੈਪੀਆਂ ਲਿਆਉਣ ਲਈ। ਆਹ ਜਿਹੜੇ ਨਿਆਣੇ ਨਹੀਂ ਹੁੰਦੇ, ਨਿਆਣੇ ਪਾਲਣੇ ਬਹੁਤ ਔਖੇ ਹੁੰਦੇ ਆ, ਔਖੇ।
ਅੱਛਾ।
ਹਾਂਜੀ, ਆ ਨਿਆਣੇ ਦੁੱਧ ਹੀ ਮੰਗਦੇ ਰਹਿੰਦੇ, ਦੁੱਧ ਹੀ ਮੰਗਦੇ ਰਹਿੰਦੇ। ਹਾਂ।
ਲੱਗ ਗਿਆ ਨਾ ਪਰ ਤੈਨੂੰ ਹੁਣ?
ਹਾਂਜੀ, ਲੱਗ ਗਿਆ ਹੁਣ ਪਤਾ। ਮਾਵਾਂ ਨੂੰ ਕਹਿੰਦੇ, "ਸਤਿ ਸ੍ਰੀ ਅਕਾਲ ਜੀ, ਤੁਸੀਂ ਤਾਂ ਨਿਆਣਿਆਂ ਨੂੰ ਪਾਲਦੇ ਆ, ਅਸੀਂ ਵੀ ਤਾਂ ਰਾਤ ਨੂੰ ਇਹ ਨਿਆਣਿਆਂ ਦੀ ਸੁਣ ਕੇ ਉੱਠ ਹੀ ਜਾਂਦੇ ਆ। ਰਾਤ ਨੂੰ ਸੁੱਤੇ ਹੁੰਦੇ ਆ ਅਸੀਂ, ਆ ਨਿਆਣੇ ਉੱਠ ਜਾਂਦੇ ਆ ਰਾਤ ਨੂੰ। ਨਿਆਣੇ ਸੋ ਜਾਂਦੇ ਆ ਸਵੇਰ ਨੂੰ ਇਹਨਾਂ ਨੂੰ।
ਹਾਂਜੀ, ਫਿਰ ਤੁਹਾਡੇ ਬੱਚੇ ਕਿਵੇਂ ਦੇ ਨੇ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।